ਜੇਲ੍ਹ 'ਚ ਸਰਾਣਾ ਮੰਗਦੇ ਆ ਜੀ। ਸਪੀਕਰ ਸਾਹਿਬ, ਪੁਲਿਸ ਮੈਨੂੰ ਮੁਤਾਬਕ ਸਰਾਣਾ ਨਹੀਂ ਬਣਦਾ। ਕਹਿੰਦੇ ਸਾਨੂੰ ਤਾਂ ਸਰਾਣਾ ਦਿਓ, ਅਸੀਂ ਤਾਂ ਪਤਾ ਨਹੀਂ ਕਿਹੜੇ ਯੈਲੋ ਵਾਲੇ ਆ, ਅਸੀਂ ਤਾਂ ਪਤਾ ਨਹੀਂ ਕਿਹੜੇ ਔਰੇਂਜ ਵਾਲੇ ਆ, ਕੋਈ ਸਰਾਣਾ ਸੁਣ ਨਹੀਂ ਮਿਲਣਾ ਇੱਥੇ। ਤੁਸੀਂ ਜਵਾਨੀਆਂ ਖਤਮ ਕੀਤੀਆਂ ਪੰਜਾਬ ਦੀਆਂ। ਤੁਸੀਂ ਉਹਨਾਂ ਮਾਵਾਂ ਨੂੰ ਮਿਲ ਕੇ ਦੇਖੋ ਜਿਹੜੀਆਂ ਅੱਜ ਤੱਕ ਰੋਈ ਜਾਂਦੀਆਂ ਨੇ। ਤੁਸੀਂ ਉਹਨਾਂ ਅਰਥੀਆਂ ਦੇ ਪਿੱਛੇ ਕਦੇ ਗਏ ਹੋ? ਕਦੇ ਤੁਸੀਂ ਉਹਨੂੰ ਮੋਢਾ ਦਿੱਤਾ ਉਹਨਾਂ ਅਰਥੀਆਂ ਨੂੰ? ਤੇਈ ਤੇਈ ਚੌਵੀ ਚੌਵੀ ਸਾਲ ਦੇ ਬੱਚੇ ਮਾਰ ਕੇ, ਸਾਡੀਆਂ ਨਸਲ ਕੁਸ਼ੀਆਂ ਕਰਕੇ ਸਰਾਣੇ ਮੰਗਦੇ ਹੋ ਤੁਸੀਂ ਜੇਲ੍ਹਾਂ 'ਚ। ਕੋਈ ਸਰਾਣਾ ਨਹੀਂ ਮਿਲੂਗਾ। ਜਿੰਨੀ ਸਜ਼ਾ ਹੋਊਗੀ ਉਹ ਮਿਲੂਗੀ, ਕਾਨੂੰਨ ਮੁਤਾਬਕ ਮਿਲੂਗੀ। ਕੋਈ ਬਦਲਾਖੋਰੀ ਨਹੀਂ, ਕੋਈ ਮੇਰੀ ਬਦਲਾਖੋਰੀ ਨਹੀਂ। ਹਾਂ, ਥੋੜਾ ਜਿਹਾ ਸਾਨੂੰ ਟਾਈਮ ਲੱਗ ਗਿਆ, ਕਿਉਂਕਿ ਪਹਿਲਾਂ ਅਸੀਂ ਇਹ ਇਹ ਦੇਖਣ ਲੱਗੇ ਵੀ ਸਪਲਾਈ ਤਾਂ ਤੋੜ ਦਾਂਗੇ, ਸਪਲਾਈ ਲਾਈਨ ਤਾਂ ਤੋੜ ਦਾਂਗੇ, ਕੋਈ ਗੱਲ। ਸਪਲਾਈ ਲਾਈਨ ਤੋੜਨ ਤੋਂ ਬਾਅਦ ਵਿਦਡਰਾਅਲ ਸਿੰਪਟਮਸ।